ਅਸੀਂ ਤਾਂ ਬਹੁਤ ਉੱਚਾ ਤੱਕਦੇ ਆ।
ਤੈਨੂੰ ਕਿੰਨੇ ਦਾ ਲੱਗਦਾ? ਮੈਂ ਤੈਨੂੰ ਉਹੀ ਤਾਂ ਤੇਰੇ ਦਿਲ ਦੀ ਪੁੱਛਦਾ। ਉਹ ਕਿਉਂ ਬੁੱਤ ਬਣਿਆ ਯਾਰ ਤੂੰ?
ਨਹੀਂ ਯਾਰ, ਹੁਣ ਨੇੜੇ ਹੁਣ ਤਾਂ ਉਹ ਨਹੀਂ ਬਹੁਤ
ਮੈਂ ਕਹਿੰਦਾ ਮੇਰੀ ਉਰੇ ਮੇਰੀ ਧੀ, ਆਜੋ ਆਜੋ ਆਜੋ। ਅੱਛਾ, ਪਾ ਦੇ ਵੀ ਨਾਲ ਪਾ ਦੇ।
ਨਹੀਂ, ਅਸੀਂ ਕਿਹੜਾ ਜਵਾਬ ਦਿੰਦੇ ਇੱਧਰ ਲੈ ਵੀ
ਆਹੋ।
ਜਾਇਜ਼ ਲੈ ਜਾ ਯਾਰ, ਅਸੀਂ ਤਾਂ ਵੇਚਣ ਹੀ ਆ।
ਤੂੰ ਆਪ ਹੀ ਤੂੰ ਆਪ ਹੀ ਕਹਦੇ ਵੀ ਲਾਸਟ ਇੰਨੇ ਦੀ ਹੈ। ਨਹੀਂ ਫਿਰ ਉਹ ਨਹੀਂ, ਅਠਾਈ ਦਾ ਮੈਂ ਅਠਾਈ ਦਾ ਧੱਕਾ।
ਅਠਾਈ ਹਜ਼ਾਰ ਦੀ ਦੇ ਦਿਆਂਗੇ ਯਾਰ, ਬਾਲਾ ਨਹੀਂ ਤੈਨੂੰ ਫਿਰ।
ਉਹ ਦੋ ਬੱਚੇ ਵਾਲੀ ਕਿੰਨੇ ਦੀ ਲਈ ਆ? ਹੁਣ ਤੂੰ ਇੱਕ ਬੱਚੇ ਵਾਲੀ
ਉਹ ਯਾਰ
ਉਹ
ਕਿੰਨੇ ਦੀ ਦਿੰਦਾ?
ਉਹ ਬੱਚਾ ਤੂੰ
ਯਾਰ ਤੂੰ ਆ ਛੱਡ, ਤੂੰ ਆਪਣਾ
ਮੈਂ ਤੇਰੀ ਗੱਲ ਨੂੰ ਸਮਝਦਾ।
ਮੇਰੀ ਗੱਲ ਸੁਣ ਜਾ, ਮੇਰੀ ਗੱਲ ਸੁਣ, ਦੋਵਾਂ ਮਹੀਨਿਆਂ ਨੂੰ ਇਹ ਵੀ ਜਵਾਨ ਹੋ ਗਈ, ਦਸ ਹਜ਼ਾਰ ਦਾ ਬੱਚਾ ਹੀ ਲਿਆਵਾਂਗੇ, ਦੋ ਮਹੀਨੇ ਸਾਂਭ ਦੇਵੇ ਬਾਈ।
ਲੇੜੂ ਬੰਦੇ, ਸਾਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਆ ਤੇ ਕੀ ਚੀਜ਼ ਆ।
ਇਹ ਵੀ ਗੱਲ ਆ, ਚੱਲਦੀ ਆ ਵੀਡੀਓ ਤੇ ਦੋਵਾਂ ਮਹੀਨਿਆਂ ਨੂੰ ਅਸੀਂ ਚੱਕ ਲਿਆਵਾਂਗੇ ਬੱਕਰੀ।
ਉਹ ਤਾਂ ਤੇਰੀ ਗੱਲ ਉਹ ਤਾਂ ਤੇਰੀ ਗੱਲ ਜਾਇਜ਼।
ਕਿਹੜੀ ਬੱਕਰੀ ਆ? ਨਹੀਂ, ਇੱਧਰ
ਬੱਕਰ ਬੱਚਾ ਦਾ ਟੌਪ ਆ ਨਾਲ।
ਆ ਇੱਕ ਆ। ਬੱਚਾ ਕਿਹੜਾ ਗਾ?
ਬੱਚਾ ਅੰਦਰ ਲੈ ਕੱਢ ਕੇ।
ਆ ਦਿਖਾਈ ਬੱਚਾ ਇਹ।
ਆਓ ਖੜਾ ਗਾ।
ਨਾ ਨਾ, ਅੰਦਰ
ਉਹ ਤੁਸੀਂ ਉਹ ਇੱਕ ਨਾ ਉਹ ਬੱਚੇ ਸਾਂਭੋ, ਉਹ ਭੱਜ ਜਾਂਦੇ ਆ ਤੇ ਸਾਡੇ ਦੋਨੇ ਪਾਸੇ ਧਿਆਨ ਆ।
ਆਹ
ਗੱਡੀ ਜਦੋਂ ਕਢਾ ਲਏ ਤੁਸੀਂ
ਅੱਜ ਤੇ ਬਣ ਗਿਆ, ਤੂੰ ਵੇਖੀ ਬੱਚਾ ਕਹਿ ਜਾ ਬਣਦਾ।
ਆ ਤਰਸੇਮ ਜੀ ਬੱਚਾ
ਕੀ ਲਾਤਾ?
ਆ ਸਾਈ ਦਿਓ ਜੀ। ਪਾਲ ਗਏ ਵੀ ਨਾਲ ਜਾਣਾ ਤਾਂ ਹੈਗੀ ਆ ਤੁਸੀਂ।
ਨੂੰ ਬਣਾ ਦੇ ਸਾਡੀ ਵੀ।
ਉਰੇ ਆਪ ਤੁਰਿਆ, ਉਰੇ ਆਪਾਂ ਵੀਡੀਓ ਬਣਾਈਏ।
ਪੈ ਗਿਆ ਪੈ ਗਿਆ, ਸੂਰਜ ਪੈਂਦਾ ਉਧਰ।
ਉਰੇ ਆਪਾਂ ਆਪਾਂ ਵੀਡੀਓ ਬਣਾਈਏ। ਉਰੇ ਮੇਰੀ ਧੀ, ਆਜੋ ਆਜੋ ਆਜੋ। ਅੱਛਾ, ਅ, ਬੱਕਰੀ ਤੇਰੀ ਆ ਇਹ? ਹੈ, ਕਿੰਨੇ ਦੀ ਵੇਚਣੀ ਆ ਬੋਲ। ਉਰੇ ਆ, ਆਜਾ, ਵੀਡੀਓ ਬਣਦੀ ਆ, ਵੀਡੀਓ ਬਣਦੀ ਆ। ਇੱਥੇ ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ।
ਬੱਕ ਇੱਥੇ ਖੜ ਜਾ, ਬੱਕਰੇ ਦਾ ਮੈਂ
ਲੈ ਦੱਸ ਯਾਰ, ਮੈਂ ਜਾਣ ਜਾ।
ਇਹਨਾਂ ਤੂੰ ਕਰ
ਜਰਾ ਜੇ ਉਹਨਾਂ ਨੇ ਵੀ ਸਾਂਭਣ ਵਾਸਤੇ ਲਿਜਾਣੀ ਆ, ਜੈ ਸਾਨੂੰ ਦਾ ਹੱਕ ਰੱਖਦੇ ਉਹਨਾਂ ਨਾਲ।
ਆ ਲੈ, ਮੈਨੂੰ ਇੱਕੇ ਵਾਰੀ ਕਹਦੇ ਹਾਂ ਨਾ ਵੀ ਇੰਨੇ ਦੀ ਆ।
ਨਹੀਂ ਤੂੰ ਹਾਂ ਨਾ, ਤੂੰ ਹੀ ਕਹਿਣੀ ਆ, ਬੜਾ ਨਹੀਂਗਾ।
ਆਓ ਡਿਬੇਟ ਕਬਜ਼ੇ ਕਰਦੇ ਕਰ ਪਰ
ਬਸ ਜੋ ਵੀ ਆ ਮੈਂ ਮਾਰਿਆ ਕੱਢ ਕੇ ਐਂ ਧਰ ਦੇ ਹੱਥ ਤੇ।
ਉਹ ਨਹੀਂ, ਓਏ ਐਵੇਂ ਤੈਨੂੰ ਦੱਸਿਆ ਤਾਂ ਹੈਗਾ ਤੂੰ ਯਾਰ, ਮੇਰੀ ਗੱਲ ਸੁਣ।
ਨਹੀਂ ਤੂੰ ਇਹ ਇਹ ਤਾਂ ਧੱਕਾ ਤੇਰਾ। ਨਹੀਂ, ਸਿੱਧੀ ਗੱਲ ਆ, ਇਹ ਤਾਂ
ਨਹੀਂ ਧੱਕਾ ਨਹੀਂ ਗਾ ਯਾਰ, ਧੱਕਾ ਦਾ ਫਿਰ ਅਸੀਂ ਤਾਂ ਚੰਗੀ ਚੀਜ਼ ਕਰਕੇ ਦਿੰਦੇ ਅਗਲਾ
ਇਹ ਦੁੱਗਣੀ ਤੇ
ਮੈਂ ਸਮਝਦਾ, ਮੈਂ ਤੇਰੀ ਗੱਲ ਸਮਝਦਾ, ਪਰ ਦੋ ਦੋ ਬੱਚੇ ਹੁੰਦੇ ਨਾਲ ਨਾ ਹਜ਼ਾਰ ਪੰਜ ਸੌ ਹੋਰ ਵੀ ਪਾ ਦਿੰਦੇ ਤੇਰੇ ਕਹੇ ਤੇ।
ਯਾਦ ਕਰਦਾ ਠੀਕ ਆ, ਸਾਨੂੰ ਦਿੱਤੀ ਸੀ ਬੱਕਰੀ। ਹਾਂ ਇੱਕੋ ਨਾਲੇ ਉਹ ਯਾਰ ਬੱਚਾ ਦਾ ਤੇਰਾ ਇੱਕ ਹੀ ਤੂੰ ਵਰਗਾ ਉਹ, ਠੀਕ ਆ ਨਾ?
ਚੱਲ ਹੁਣ ਕਿੰਨੇ ਦੀ ਪਾਵਾਂ, ਕਿੰਨੇ ਦੀ ਪਾਵਾਂ?
ਹਾਂ ਇਹ ਤੂੰ ਹੀ ਦੱਸਣਾ ਵਾ।
ਇੱਕੀ ਹਜ਼ਾਰ ਦੀ ਪਾਵਾਂ?
ਨਹੀਂ ਬਾਈ,
ਇੱਕ ਤੈਨੂੰ ਦੱਸਦਾ ਬਾਈ, ਜੇ ਤਾਂ ਉਹਦੇ ਨਾਲ ਲੜਾ ਕੇ ਤੂੰ ਲੈਣਾ ਫਿਰ ਤਾਂ ਰਹਿਣ ਦੇ, ਮੈਂ ਆਪ ਕਾਹਨੂੰ ਟਾਈਮ ਖਰਾਬ ਕਰਨਾ।
ਹਾਂ ਹਾਂ ਉਹਦਾ ਤੁਹਾਨੂੰ ਹੀ ਆ ਜਾ
ਉਹ ਫੜੀ ਜਾ। ਅਸੀਂ ਉਹਦੇ ਨਾਲ ਵੱਧ ਬੱਕਰੀ ਵੇਚਣੀ ਆ, ਬੱਕਰੀ ਸਾਨੂੰ ਪਤਾ ਸਾਡੀ ਚੰਗੀ ਚੀਜ਼ ਆ।
ਹਾਂ ਦੱਸ
ਜਰਾ, ਤੂੰ ਹੀ ਦੱਸਣਾ।
ਯਾਰ, ਸਮਝਾ ਦੇ। ਮੈਂ ਕਹਿੰਦਾ ਨਾ ਵੀਰ ਬਣ ਕੇ ਲੇਟ ਕਰ ਮੈਨੂੰ, ਮੈਂ ਪਹੁੰਚਣਾ।
ਉਹ ਨਹੀਂ ਲੇਟ ਨਹੀਂ ਕਰਦਾਗਾ, ਮੈਂ ਤੁਹਾਨੂੰ ਤਾਂ ਵੇਚਣ ਵਾਲੀ ਗੱਲ ਕਹਿ, ਮੈਂ ਤਾਂ ਕਹਿੰਦਾ ਚੱਲ ਯਾਰ ਵਧੀਆ ਥਾਂ ਜਾਣਗੇ, ਅਗਲਾ ਯਾਦ ਕਰਦਾ ਚੀਜ਼ ਦਿੱਤੀ ਸਾਨੂੰ।
ਮੈਂ ਪਾਲਣ ਵਾਸਤੇ ਲੈਣੀ ਆ ਇਹਨਾਂ ਨੇ।
ਇੱਕੋ ਹੀ ਨਸਲ ਆ, ਉਹ ਬੱਕਰੀ ਨੇ ਵੇਟ ਕੋਈ ਬਾਨਾ ਘਰ ਦੀਆਂ ਹੈਗੀਆਂ ਦੋਨੇ।
ਚੱਲ ਦੱਸ ਹੁਣ ਕਿੰਨੇ ਦੀ ਪਾਉ, ਕਿੰਨੇ ਦੀ ਪਾਉਣਾ ਇਹ?
ਨਹੀਂ ਤੂੰ ਮੁੱਲ ਪੱਕਾ ਲਾਏਗਾ ਫੇਰ ਹੀ ਦੱਸਾਂਗੇ ਯਾਰ।
ਕਿੰਨੇ ਦੀ ਪਾਉਣਾ ਹੁਣ? ਕਿੰਨੇ ਦੀ ਪਾਉਣਾ ਹੈ?
ਲੈ ਦੱਸ, ਤੈਨੂੰ ਦੱਸਿਆ ਤਾਂ ਹੈਗਾ ਯਾਰ, ਜਿਹੜਾ ਫਰਕ ਕੋਈ ਹਜ਼ਾਰ ਖੰਡ ਦਾ ਹੋਵੇ ਫੇਰ ਤਾਂ ਅਗਲਾ ਕਹਿੰਦਾ ਚੱਲ ਯਾਰ ਪੰਜ ਪੰਜ ਸੌ ਕਰ ਲਾ, ਫਰਕ ਬਾਹਲਾ ਬਾਬਾ।
ਯਾਰ ਤੂੰ ਜਾਇਜ਼ ਕਹਿ ਦੇ ਭਰਾ ਬਣ ਕੇ, ਕਿਉਂ ਲੇਟ ਕਰਦਾ ਮੈਨੂੰ, ਮੈਂ ਜਾਣਾ ਹੈਗਾ। ਮੈਂ ਤੈਨੂੰ ਮੂਵੀ ਬਣਦੇ ਮੈਂ ਹਰੇਕ ਤੇ ਮੈਥੋਂ ਨਾ ਖਵਾ। ਮੈਂ ਕਹਿੰਦਾ ਮੇਰੀ ਕੁੜੀ ਦੀ ਸੱਸ ਮਰ ਗਈ, ਮੈਂ ਬਣਾ ਤੇ ਜਲਦੀ ਪਹੁੰਚਣਾ। ਮੈਂ ਤੈਨੂੰ ਭਗਤਾ ਕਿੱਡੀ ਦੂਰ ਹੈ।
ਮੈਂ ਤਾਂ ਕਹਿੰਦਾ ਵੇਚ
ਆਹ ਚੀਜ਼ ਆ, ਵੇਚ ਲਾਂਗੇ ਵੇਚ
ਬਸ ਦੱਸ ਦੇ ਮਨ ਵੀ ਬਣ ਕੇ, ਮੰਨ ਲੈ ਗੱਲ ਨੂੰ, ਆਖੇ ਲੱਗੀ ਦਾ ਹੁੰਦਾ। ਐਵੇਂ ਬਾਰ-ਬਾਰ ਇੱਕ ਗੱਲ ਨੂੰ ਕਹੀ ਜਾਣਾ ਹਰੇਕ ਵੀਡੀਓ ਚੰਗਾ ਨਹੀਂ ਲੱਗਦੀ ਹੈ।
ਤੈਨੂੰ ਬਸ
ਮੈਂ ਤੈਨੂੰ ਸੱਚ ਦੱਸੀ ਜਾ।
ਤੂੰ ਯਾਰ ਪੱਕੇ ਪੈਸੇ ਲਾ ਦੇ ਤੈਨੂੰ
ਤੂੰ ਕਹਿ ਦੇ ਪੱਕੇ, ਤੂੰ
ਨਾਲੇ
ਹੁਣ ਹੁਣ
ਕਹਿ ਦੇ ਪੱਕੇ,
ਬਾਅਦ ਦੇ
ਫਰਕ ਬਾਹਲਾ ਯਾਰ ਬਾਬਾ, ਇੰਨਾ ਹੋਵੇ ਨਾ ਥੋੜਾ ਬਹੁਤਾ।
ਜਾਂ ਫਿਰ ਜਿੰਨੇ ਦੀ ਉਹ ਲਈ ਆ ਉਨੇ ਦੀ ਇਹ ਪਾਤੀ।
ਉਹ ਨਹੀਂ ਉਹ ਬਾਬਾ ਨਹੀਂ ਨਹੀਂ ਰਹਿਣ ਦੇ
ਲੈ ਯਾਰ ਦੱਸ ਹੁਣ।
ਨਹੀਂ ਬਾਈ, ਉਹਦੇ ਬਰਾਬਰ ਇਹ ਕਾਹਤੋਂ ਵੇਚਾਂਗੇ ਯਾਰ?
ਤੂੰ, ਕੋਈ ਨਹੀਂ ਉਹ ਲੈ ਜਾ ਤੂੰ, ਕੋਈ ਗੱਲ ਨਹੀਂ।
ਕਿੰਨੇ ਦੀ ਕਹਿੰਦੇ ਆ? ਕਿ- ਕਿੰਨੇ
ਬਾਈ ਹਜ਼ਾਰ ਦੀ ਜੀ ਇੱਕ ਲਈ ਇਹਨਾਂ ਤੋਂ ਪਹਿਲਾਂ, ਉਹ-
ਨਹੀਂ
ਉਹ ਫਿਰ ਉਹਦੇ ਰੇਟ ਹੀ ਇਹ ਲੈ ਲਓ ਕਹਿੰਦੇ।
ਉਹਦੇ ਨਾਲ ਦੋ ਬੱਕਰੇ ਆ ਜੀ, ਇਹਦੇ ਨਾਲ ਇੱਕ ਹੈ, ਇਹਦੇ ਨਾਲ ਇੱਕ ਆ, ਉਹਦੇ ਨਾਲ ਦੋ ਆ ਗਈ।
ਹਾਂ
ਉਹ ਅਸੀਂ ਬੱਚੇ, ਉਹ ਅਸੀਂ ਨਹੀਂ ਬੱਚੇ ਗਿਣਦੇ ਯਾਰ।
ਹਾਂ
ਤੈਨੂੰ ਜਿਹੜੀ ਗੱਲ ਫਿਰ ਆਪਣੀ ਉਹ ਲਾਸਟ ਹੀ ਪਾਉਣੀ ਦਾ।
ਬੋਲ।
ਹੁਣ ਕਹਿੰਦਾ ਉਹਨੇ ਕਹਿੰਦੇ ਸੀ
ਹਾਂ
ਨਹੀਂ, ਸਾਨੂੰ ਆਪ ਸਾਨੂੰ ਪ- ਇਹਦਾ ਬਾਈ ਪੰਜ ਹਜ਼ਾਰ
ਬੱਚੇ ਦੀ
ਪਾ ਦੇ, ਬੋਲਦਾ ਨਹੀਂ, ਪਾ ਦੇ ਵੀ।
ਰੁਪਈਆ ਹੀ ਦੇ ਕੇ ਬੱਕਰੀ ਲਵਾਈ, ਅਸੀਂ ਕਿਵੇਂ ਕਰ ਲਈਏ?
ਨਹੀਂ ਨਹੀਂ ਪਾਉਣੀ ਕੀ ਨਹੀਂ,
ਕਿੰਨੇ ਦੀ ਪਾਉਣਾ ਫਿਰ ਦੇਖਾਂ ਹਨਾ।
ਅਠਾਈ ਹਜ਼ਾਰ ਦੀ ਲੈ।
ਉਹ ਤਾਂ ਕਹੀ ਜਾਂਦਾ ਅਠਾਈ ਤਾਂ ਕਿਹੜੇ ਵੇਲੇ ਦਾ ਕਹੀ ਆ ਯਾਰ, ਉਸ ਤੋਂ ਬਾਅਦ ਕੋਈ ਹੱਲਿਆ ਕੁਛ ਮਾੜਾ ਉੱਥੇ ਹੀ ਖੜਾ ਹੈਗਾ।
ਨਹੀਂ ਅਠਾਈ ਉਹ ਨਹੀਂ ਹੱਲਿਆ ਯਾਰ, ਲੈ ਹੋਰ ਹਜ਼ਾਰ ਘੱਟ ਦੇ ਦੇ, ਹੋਰ ਕੀ ਆ ਯਾਰ। ਹਲੇ
ਇਹਦੀ ਆਦਤ ਆ ਨਾ ਜਿਹੜੀ, ਮੈਂ ਤਾਂ ਇਹਦੀ ਵੀਡੀਓ ਵੇਖਦਾ ਹੁੰਦਾ, ਇਹਨੇ ਤੈਨੂੰ ਇੱਥੇ ਕਸਾਈ ਕਰੀ ਜਾਣੀ ਜਾਂ ਜੋੜ ਲੈ ਲੈਣਾ ਜਾਂ ਉੱਤੇ ਕਰਨਾ ਜਾਂ ਥੱਲੇ ਕਰਨਾ।
ਅੱਜ ਅੱਜ ਇੰਨਾ ਟਾਈਮ ਨਹੀਂ ਹੈ, ਮੈਂ ਸਾਰੀ ਤਾਂ ਗੱਲ ਤੁਹਾਨੂੰ ਦੱਸੀ ਜਾਂਦਾ ਵੀ ਘਰੇ ਮਰਗਤ ਹੋਈ ਆ ਉੱਥੇ, ਵੀ ਮੈਂ ਤਾਂ
ਲੈ ਟਾਈਮ ਤਾਂ ਹੁਣ ਤੂੰ ਵੀ ਲਾਉਣਾ ਕੋਈ ਜੋ ਮਿਹਨਤ ਕਰਨਾ ਆਇਆ ਤੇ
ਚੀਜ਼ ਬਾਈ ਜਿਹੜਾ ਪੂਰੀ ਵਧੀਆ ਵਾ, ਠੀਕ ਆ ਨਾ?
ਜਾਣਾ ਜਲਦੀ। ਸਾਢੇ ਬਾਈ ਦੀ ਪਾਉਣਾ ਇਹ, ਚੱਕ ਫਿਰ ਤੇਈ ਹਜ਼ਾਰ ਦੀ ਆ ਯਾਰ ਇਹ, ਬਸ ਠੀਕ ਹੈ।
ਨਹੀਂ ਯਾਰ, ਤੈਨੂੰ ਬਾਬਾ ਵੇਚਣ ਵਾਲੀ ਗੱਲ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ
ਪੰਜ ਪਾ ਲਾ
ਉਹ ਬਸ ਯਾਰ ਪਾ ਲਾ, ਨਹੀਂ ਤਾਂ ਫਿਰ ਉਹ ਤਾਂ ਲੈ ਕੇ ਜਾਂਦੇ ਆ ਇਹ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਲੈ ਜਾਓ, ਕੋਈ ਗੱਲ ਨਹੀਂ।
ਚੱਲਣ ਦੇ, ਉਹ ਚੱਲਣ ਦੇ।
ਨਹੀਂ ਨਹੀਂ, ਉਹ ਨਹੀਂ ਬਾਬਾ,
ਕਿੰਨੇ ਦੀ ਪਾਉਣਾ ਫਿਰ?
ਮੈਂ ਤਾਂ ਤੈਨੂੰ ਵੇਚਣ ਵਾਲੀ ਗੱਲ ਕਹਿ ਲਈ ਯਾਰ।
ਕਿੰਨੇ ਦੀ ਪਾਉਣਾ? ਕਿੰਨੇ ਦੀ ਪਾਉਣਾ? ਕਿੰਨੇ ਦੀ ਹੁਣ
ਲੈ ਦੱਸ ਹੁਣ ਤੈਨੂੰ ਅਠਾਈ ਹਜ਼ਾਰ ਰੁਪਈਆ ਸਤਾਈ ਕਹਿਤਾ, ਹੋਰ ਦੱਸ।
ਸੁਣ ਲਿਆ, ਹੁਣ ਕੋਈ ਮਾੜਾ ਨੇੜੇ ਲਾ ਦੇ ਗੱਲ। ਕਿਉਂ ਬੁੱਤ ਬਣਿਆ ਯਾਰ ਤੂੰ?
ਨਹੀਂ ਯਾਰ, ਹੁਣ ਨੇੜੇ ਹੁਣ ਦੱਸ। ਉਹ ਨਹੀਂ ਬੁੱਤ ਬਣਿਆ।
ਮੈਂ ਕਹਿੰਦਾ ਮੇਰੀ ਸੱਚੀ ਗੱਲ ਵੀ ਨਹੀਂ ਮੰਨਦਾ।
ਤੂੰ ਹਜ਼ਾਰ ਕਰੇਗਾ ਡੇਢ ਸੌ ਪਾਉਣਾ, ਮੈਨੂੰ ਸਾਰਾ ਪਤਾ, ਪੱਕੇ ਦਲਾਲ ਹੈ
ਹਾਂ
ਮੈਂ ਤਾਂ ਕੋਈ ਡੂੜ ਮੈਂ ਤਾਂ ਕੋਈ ਡੂੜ ਤੋਂ ਨਹੀਂ ਪਾਉਂਦਾ।
ਕੱਚੇ ਨਹੀਂ।
ਹਾਂ ਬੋਲੋ,
ਆਪਾਂ ਹਜ਼ਾਰ ਪਾ ਰਹੇ, ਡੇਢ ਡੇਢ ਸੌ ਪਾ ਰਹੇ ਕਿ
ਨਹੀਂ ਭਾਈ, ਹੁਣ ਗੱਲ ਤਾਂ ਹੋਈ ਹੈ ਨਾ,
ਲੈ ਬਾਬਾ, ਮੋਲ ਮਾਲ ਮੋਲ ਮਾਲ ਦਾ ਮੁੱਲ ਸਾਨੂੰ ਦੇ ਦੇ।
ਚੱਲ ਨਿਬੇੜ ਦੇ ਹੁਣ ਗੱਲ ਨੂੰ।
ਐਸਾ ਕਿ ਨਾ ਤੁਹਾਡਾ ਨੁਕਸਾਨ
ਤੈਨੂੰ ਨਵੇੜਤੀ
ਨਹੀਂ ਇੱਕੋ
ਹੋਵੇ ਨਾ
ਮੈਂ ਤਾਂ ਯਾਰ।
ਇੱਕੋ ਹੀ ਕਹਿ ਦੇ, ਹਾਂ ਨਾ, ਇੱਕ
ਸਾਡਾ ਹੋਵੇ।
ਨਹੀਂ ਹਾਂ ਨਾ, ਓਏ ਹਾਂ ਨਾ, ਤੈਨੂੰ ਹਾਂ ਨਾ ਹੀ ਕਹੀ ਆ ਬਾਬਾ ਯਾਰ, ਠੀਕ ਆ ਨਾ?
ਕਹਿ ਦੇ, ਇੱਕ ਅਖਵਾ ਲਾ ਯਾਰ। ਕਿੰਨੇ ਦੀ ਪਾਉਣਾ ਹੁਣ ਲਾਸਟ
ਜਿਹੜਾ ਤੈਨੂੰ ਹੁਣ ਬਾਬਾ ਕਹਿਦਾ ਹੁਣ,
ਕਹਿ ਦੇ। ਮੈਂ
ਇੱਥੇ ਹੀ ਪਾਉਣਾ ਇਹਨੇ।
ਹਾਂ ਮੇਰਾ ਤਾਂ ਫਿਰ ਕਿਹਾ ਹੋਇਆ ਫਿਰ
ਮੇਰੀ ਨਹੀਂ ਜਿਹੜੀ ਮੈਂ ਮੈਂ ਤੈਨੂੰ ਗੱਲ ਕਹੀ ਜਾਂਦੀ ਵੀ ਮੈਂ ਜਲਦੀ ਜਾਣਾ, ਮੈਂ ਤੈਨੂੰ ਝੂਠ ਬੋਲਦਾ ਕੋਈ? ਇਹ ਸਫਰ ਸਫਰ ਵਾਲਾ ਲੰਮਾ ਹੈ।
ਓਏ ਹੁਣ ਤਾਂ ਤੈਨੂੰ ਵੇਚਣ ਵਾਲੀ ਗੱਲ ਹੀ ਕਹਿਤੀ ਆ ਯਾਰ।
ਹਾਂ ਨਿਬੇੜ ਦੇ।
ਲੈ ਦੱਸ ਹੁਣ ਤੈਨੂੰ, ਤੂੰ ਯਾਰ ਕੋਈ ਮੁੱਲ ਲਾਏਗਾ ਤਾਂ ਫੇਰ ਹੀ ਹੋਊਗਾ ਕੰਮ।
ਤੇਰਾ ਭਲਾ ਹੋ ਜੇ, ਤੇਈ ਹਜ਼ਾਰ ਮੁੱਲ ਇਹਨੂੰ ਮੁੱਲ ਹੀ ਨਹੀਂ ਸਮਝਦਾ।
ਉਹ ਨਹੀਂ ਮੁੱਲ ਨਹੀਂ, ਸਾਨੂੰ ਨਹੀਂ ਨਾ ਮੁੱਲ ਲੱਗਦਾ, ਅਸੀਂ
ਬੜਾ ਮੁੱਲ ਹੈ ਯਾਰ।
ਤੈਨੂੰ ਕਿੰਨੇ ਦਾ ਲੱਗਦਾ? ਮੈਂ ਤੈਨੂੰ ਉਹੀ ਤਾਂ ਤੇਰੇ ਦਿਲ ਦੀ ਪੁੱਛਦਾ, ਉਹੀ ਤਾਂ ਤੇਰੇ ਦਿਲ ਦੀ ਪੁੱਛਦਾ।
ਤਾਂ ਬਹੁਤ ਉੱਚਾ ਤੱਕਦੇ ਆ। ਹਾਂ ਮੈਨੂੰ ਤਾਂ ਮੈਂ ਤਾਂ ਕਹਿੰਦਾ ਮੇਰੇ ਤੀਹ ਦੀ ਵਿਕ ਜੇ ਫੇਰ ਮੈਨੂੰ ਚੰਗਾ ਲੱਗਦਾ।
ਦੱਸ ਫਿਰ। ਉਹ ਯਾਰ ਉਹਨੂੰ ਛੱਡ, ਮੈਂ ਕਹਿੰਦਾ ਨਾ ਟਾਈਮ ਖਰਾਬ ਕਰ ਵੀਰ ਬਣ ਕੇ, ਰਿਕਵੈਸਟ ਹੈ,
ਨਹੀਂ ਟਾਈਮ ਨਹੀਂ ਖਰਾਬ
ਜਾਂ ਯਾਰ ਦੋ ਸੌ ਤੈਨੂੰ ਛੱਡ ਦਿਆਂਗੇ ਫਿਰ
ਮੇਰਾ ਟਾਈਮ ਨਾ ਖਰਾਬ ਕਰ। ਲਾ ਦੋ ਸੌ ਪਿੱਛੇ ਲਾਣੇ ਦਾ ਸੌਦਾ ਰਹਿ, ਤੂੰ ਪੰਜ ਸੌ ਹੋਰ ਲਾ ਲੈ।
ਤੇ ਹੋਰ ਹੁਣ ਚੱਲ ਪੰਜ ਸੌ ਛੱਡ ਦਿਆਂਗੇ ਯਾਰ, ਹੋਰ ਦੱਸ। ਹਾਂ ਫਿਰ ਉਹੀ ਬਾਬਾ ਗੱਲਾਂ ਯਾਰ ਕਰਨ ਲੱਗ ਗਿਆ ਤੂੰ।
ਚਲੋ ਗੱਲ ਕਰੋ,
ਆ ਲੈ ਫੜ ਯਾਰ, ਵੇਚ ਤੇ
ਪੰਜ ਸੌ ਤੁਸੀਂ ਛੋਟ ਕਹਿੰਦੇ ਪੰਜ ਸੌ ਦੇ।
ਨਹੀਂ ਨਹੀਂ, ਉਹ ਨਹੀਂ, ਮੇਰੀ ਗੱਲ ਸੁਣ ਲਾ, ਲਿਜਾਣੀ ਤਾਂ ਛੱਬੀ ਹਜ਼ਾਰ ਦੀ
ਚੌਵੀ ਹਜ਼ਾਰ ਦੀ ਆ ਬਸ ਹੁਣ। ਨਾ ਨਾ ਨਾ, ਹੁਣ ਤਾਂ ਧੱਕਾ
ਬਾਈ ਯਾਰ
ਬੱਕਰੀ ਦੇਵਾਂਗੇ।
ਤੇਰਾ, ਅੱਜ ਤੋਂ ਬਾਅਦ ਤਾਂ ਧੱਕਾ ਹੁਣ ਨਹੀਂ, ਹੁਣ ਤਾਂ ਧੱਕਾ ਤੇਰਾ,
ਤੈਨੂੰ ਜਾਂ ਹੁਣ ਲਾਟ ਕਹਿੰਦਾ ਲੈਣੀ ਲੈ ਜਾ, ਨਹੀਂ ਫਿਰ ਤੇਰੀ ਮਰਜ਼ੀ ਆ।
ਚੱਲ ਰਹਿ
ਹੁਣ ਤਾਂ ਤੇਰਾ ਧੱਕਾ ਫਿਰ
ਹਾਂ ਕੋਈ ਗੱਲ ਨਹੀਂ, ਕੋਈ ਨਹੀਂ ਯਾਰ, ਧੱਕਾ ਨਹੀਂ ਗਾ ਤੁਹਾਨੂੰ,
ਨਾ, ਧੱਕਾ ਤੇਰਾ ਹੁਣ।
ਚੱਲ ਆ ਯਾਰ, ਮੈਂ ਚਲਾ ਤੂੰ ਕੋਈ ਬਸ ਠੀਕ ਹੋ ਗਿਆ।
ਧੱਕਾ ਨਹੀਂ ਗਾ, ਚੀਜ਼ ਦਾ ਮੁੱਲ ਮੰਗਦੇ ਆ।
ਨਹੀਂ ਧੱਕਾ ਕਾਹਦਾ ਯਾਰ,
ਜਾਣ ਦੇ ਨਾਲ ਹੀ ਇਹ ਵੀ ਜਾਂਦੀ ਆ,
ਨਹੀਂ ਨਹੀਂ, ਕੋਈ ਗੱਲ ਕੋਈ ਕੋਈ ਬਾਤ ਬਾਤ ਕੋਈ ਗੱਲ ਕੋਈ ਛੋੜ
ਉਹ ਕੋਈ ਗੱਲ ਨਹੀਂ ਜਾਂਦੀ ਤਾਂ।
ਦੋਨੇ ਭੈਣਾਂ ਇਕੱਠੀਆਂ ਰਹਿਣਗੀਆਂ, ਪਾਲਣ ਵਾਲੀ ਥਾਂ ਜਾਂਦੀ ਆ ਵੇਲ
ਦੋ ਵਜੇ ਜਾ।
ਅਸੀਂ ਤਾਂ ਕਹਿੰਦੇ ਰਹਿਣ ਇਕੱਠੀਆਂ।
ਓਏ ਅਸੀਂ ਤਾਂ ਦੇ ਕੇ ਰਾਜੀ ਆ ਯਾਰ, ਸਾਡੀ ਤਾਂ ਤੱਕ ਹੋਰ ਸੀ, ਹੁਣ ਅਸੀਂ ਤਾਂ ਪੰਜ ਹਜ਼ਾਰ ਉਦੋਂ ਘੱਟ ਦੇਈ ਜਾਂਦੇ ਆ।
ਫਿਰ ਦੇ, ਨਹੀਂ ਘੱਟ ਨਹੀਂ ਜਾਂਦਾ।
ਸਹੀ ਗੱਲ ਆ, ਤੁਹਾਨੂੰ ਪੰਜ ਹਜ਼ਾਰ ਘੱਟ ਦਿੰਦੇ ਆ।
ਤੂੰ ਐ ਕਰ, ਮੈਂ ਉਹਨਾਂ ਸਾਈ ਬਦਲ ਕੇ ਦੇ,
ਮੈਂ ਉਸ ਬਾਅਦ ਨਹੀਂ ਲੇਕਿਨ
ਤੂੰ ਖੜਤਾ ਜਾ।
ਕੋਈ ਨਹੀਂ ਬਾਬਾ, ਨਾ ਹੀ ਤਾਂ ਕੋਈ ਗੱਲ ਨਹੀਂ ਯਾਰ।
ਇਹ ਨਹੀਂ ਯਾਰ, ਪੰਜ ਸੌ ਦਾ ਦੇ, ਪੰਜ ਸੌ ਦਾ, ਪੰਜ ਸੌ
ਜੇ ਤੇ ਇਹਨੇ ਸਾਈ ਫੜਾ ਦੀ ਨਾ, ਤੇਰਾ ਨਾਮ ਚੱਲਦਾ, ਤੈਨੂੰ ਸਾਈ ਮੈਂ ਫੜਾ
ਆ ਤੂੰ ਸਾਨੂੰ
ਦਾ ਦੇ ਯਾਰ, ਪੰਜ ਸੌ ਦਾ ਦੇ ਦੇ, ਨਹੀਂ ਚੱਲਦਾ ਹੁੰਦਾ ਸੌਦਾ।
ਕੇ ਜਾਊਂਗਾ। ਜਿਹੜਾ ਸਭ ਤੋਂ ਪਹਿਲਾਂ ਤਾਂ ਖੁਸ਼ ਹੋ ਕੇ ਲੈ ਜਾਏਗਾ ਤਾਂ ਲੈ ਜੀ, ਨਹੀਂ ਤੇਰੀ ਮਰਜ਼ੀ।
ਹਾਂ ਜੀ ਹਾਂ, ਖੁਸ਼ ਹੋ ਕੇ
ਕੋਈ ਗੱਲ ਨਹੀਂ, ਕਿਹੜੀ ਗੱਲ ਲੇਕਿਨ
ਹਾਂ ਅਸੀਂ ਵੀ ਖੁਸ਼।
ਇਹ ਨਾ ਵੀ ਦਲਾਲ ਨੇ ਪਾ ਦੇ।
ਨਹੀਂ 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 ਇਹ ਕੋਈ
ਹਾਂ ਨਹੀਂ ਨਹੀਂ ਬਈ, ਤੇਰੇ ਟਾਈਮ ਪਰ ਮੋੜ ਦਾਂਗੇ ਸਾਈ।
ਆ ਲੈ ਫੜ, ਲਿਖਾਈ ਕਰਾ ਦਿਆਂਗੇ ਚੌਵੀ ਚ।
ਤੋ ਜਾ ਯਾਰ ਬਾਬਾ, ਲਿਖਾਈ ਵੱਲੋਂ ਨਹੀਂ ਅਸੀਂ ਮੋੜ ਦਿੰਦੇ, ਨਾ ਛੋੜ ਵੱਲੋਂ ਮੋੜ ਕੇ ਨਾ ਲਿਖਾਈ ਵੱਲੋਂ ਮੋੜ ਕੇ।
ਬਾਬਾ ਹੁਣ ਤਾਂ ਹੁਣ ਤਾਂ ਲਿਖਾਈ ਵਾਲੀ ਉਹ ਕੱਚ ਸੀ।
ਦਸ ਹਜ਼ਾਰ ਹੁਣ ਕਿਉਂ ਤੁਸੀਂ ਘੱਟ ਰੁਪਏ ਲਾਇਆ ਯਾਰ, ਦੱਸੀ
ਆ ਨਹੀਂ ਨਹੀਂ, ਲਿਖਾਈ ਵਾਲਾ ਕੰਮ ਬਾਈ, ਲਿਖਾਈ ਦਾ ਜੋ ਉੱਥੇ ਹੀ
ਅੱਗੇ ਬਾਈ ਇਹਨੇ ਸਾ- ਗੱਲ ਕੀਤੀ ਸੀ, ਇਹੀ ਕਹੇ ਤੈਨੂੰ ਦੋ ਸੌ ਰੁਪਈਏ ਵੀ ਦੇ ਦੇਣੇ, ਤੂੰ
ਭਲਾ ਹੁਣ ਮੈਨੂੰ।
ਆਪਾਂ ਮੰਗਦੇ
ਲਿਖਾਈ ਵੀ
ਲਿਖਾਈਆਂ ਦੀ ਕਿਹੜੀ ਗੱਲ
ਨਹੀਂ ਫਿਰ
ਨਹੀਂ।
ਨਹੀਂ ਭਾਈ, ਕੋਈ ਦਿਲ
ਕਰੀ
ਨਹੀਂ ਬਾਬਾ ਛੋੜ
ਨਹੀਂ
ਕਹੇ ਕਿ ਮੈਂ ਆਪਾਂ ਗੱਲ ਕੋਈ ਗੱਲ ਕਰਦੇ ਕਿ
ਯਾਰ, ਨਹੀਂ ਯਾਰ, ਜਿਹੜੀ ਸੌਦੇ ਦਾ
ਨਹੀਂ ਫਿਰ ਫਿਰ ਅਗਲਾ ਨਾ ਕਮੈਂਟਾਂ 'ਚ ਪਤਾ ਨਹੀਂ ਕੀ ਕੀ ਕਹਿੰਦਾ।
ਉਹਦੇ ਕਿ ਸੌ ਪੰਜਾਹ ਰੁਪਏ ਕੋਈ ਮਾਇਨੇ ਰੱਖਦਾ ਕੋਈ
ਹੁਣ ਦੱਸੋ ਜਾਇਜ਼ ਨਹੀਂ ਮੁੱਲ ਲਾਇਆ ਯਾਰ?
ਉਹ ਨਹੀਂ ਨਹੀਂ, ਸੌ
ਸੌ ਪੰਜਾਹ ਰੁਪਏ ਆਪਣੇ
ਫੇਰ ਦੱਸ
ਉਹ ਯਾਰ,
ਵਾਸਤੇ ਕੋਈ ਮਾਇਨੇ ਰੱਖਦਾ ਕਿ ਨਹੀਂ।
ਵੀ ਚੱਲ ਲਿਖਾਈ ਕਰਾ ਦੇਣਗੇ।
ਉਹ ਨਹੀਂ ਬਾਬਾ, ਜਾਇਜ਼ ਆ, ਤੁਹਾਨੂੰ ਜਾਇਜ਼ ਹੀ ਮੁੱਲ ਕਿਹਾ ਸੀ, ਤੁਹਾਨੂੰ ਨਜਾਇਜ਼ ਨਹੀਂ ਕਿਹਾ ਹੈਗਾ ਯਾਰ।
ਉਹ ਲਿਖਾਈ ਦੀ ਕਿਹੜੀ ਗੱਲ ਆ ਯਾਰ।
ਲੈ ਯਾਰ, ਜੇ ਤੈਨੂੰ ਸਸਤੀ ਲੱਗੀ ਨਾ ਵੇਚੀ, ਤੈਨੂੰ ਮਹਿੰਗੀ ਲੱਗੀ ਭਰਾਵਾ ਛੱਡ ਦੀ। ਚੌਵੀ ਲਾਇਆ ਨਾ ਤੈਨੂੰ, ਆ ਵੀ ਰੱਖ ਲੈ ਕੋਲੇ, ਇਹਨੂੰ ਚੌਵੀ ਹੋਰ ਦੇ ਦਿਓ ਜੀ।
ਹਾਂ
ਦਿਓ।
ਉਹ ਨਹੀਂ ਯਾਰ, ਚੌਵੀ ਹਜ਼ਾਰ।
ਉਹ ਸਾਢੇ ਚੌਵੀ ਦੇ ਪੰਜ ਸੌ ਨਾਲ ਤਾਂ ਨਹੀਂ ਫਰਕ ਪੈਂਦਾ ਜੇ ਤੇਰੇ ਫਿੱਟ ਆ ਤਾਂ, ਧੱਕਾ ਕੋਈ ਨਹੀਂ।
ਚੱਲ ਕੋਈ ਨੀ, ਰਹਿਣ ਦੇ ਯਾਰ।
ਨਹੀਂ, ਧੱਕਾ ਤੁੱਕਾ ਬਿਲਕੁਲ ਨਹੀਂ ਬਈ, ਬਿਲਕੁਲ ਨਹੀਂ।
ਕੰਪੈਲ ਨਹੀਂ ਕਰਦੇ। ਹਾਂ, ਦੇ ਪੈਸੇ।
ਧੱਕੇ ਵਾਲਾ ਕੰਮ ਕਿਹੜਾ ਯਾਰ?
ਆਹ ਕੀ ਬੱਕਰੀ?
ਆਹ ਹੈ ਜੀ।
ਪਹਿਲਾਂ ਵਾਲੀ ਕਿਹੜੀ ਸੀ ਜਿਹੜੀ ਇਹਨਾਂ ਨੇ ਦਿੱਤੀ?
ਪਹਿਲਾਂ ਵਾਲੀ।
ਦੋ ਬੱਚੇ ਉਹਦੇ ਸੀਗੇ।
ਉਹਦੇ ਦੋ ਬੱਚੇ ਸੀਗੇ।
ਉਹਦੇ ਦੋ ਬੱਚੇ।
ਹੂੰ।
ਚੱਲ ਸਾਢੇ ਚੌਵੀ ਦਾ ਕੋਈ ਮਾੜਾ ਨਹੀਂਗਾ ਤੁਹਾਡਾ। ਦੋਵਾਂ ਧਿਰਾਂ ਨੂੰ
ਬਈ ਬੱਚਾ ਇਹਦਾ ਹੁਣ ਇਹਦਾ ਕਹੀ ਤਾਂ ਜਾਂਦੇ ਆ, ਅਸੀਂ ਸਾਨੂੰ ਪਤਾ ਜਿਵੇਂ ਲਵਾਈ ਬੱਕਰੀ ਇਹ।
ਸਾਰਾ ਕੁਛ ਕਰਨਾ ਪੈਂਦਾ ਹੁੰਦਾ ਜੀ ਉਹ ਤਾਂ।
ਹਾਂ,
ਸਾਨੂੰ ਕਿਹੜਾ ਨਹੀਂ ਦੋ ਬੱਚੇ ਆ, ਪਰ ਆਪ ਤਾਂ ਸਾਨੂੰ ਹੀ ਪਤਾ ਇਹ ਚੀਜ਼ ਕਿਵੇਂ ਆ।
ਹੂੰ।
ਚੱਲ ਵਿਚਾਰਿਆਂ ਨੂੰ ਸਵੰਡਣੀਆਂ ਹੁਣ ਯਾਰ, ਪੈਸੇ ਦੇ ਦੇ ਆ।
ਬਸ ਤੇਰੇ ਰੁਪਈਏ ਚੰਗੇ ਥਾਂ
ਨਹੀਂ
ਵੰਡਣੀਆਂ
ਲੱਗਣ,
ਆਪਾਂ ਖੁਸ਼ ਆ ਬਾਈ,
ਹੋਣਗੀਆਂ ਯਾਰ।
ਇਹਨਾਂ ਨੂੰ ਵਾਧਾ ਕਰੇ।
ਹਾਂ ਵੀ
ਸੌਦੇ ਹੋਣ ਤੋਂ ਪਹਿਲਾਂ ਜਿਹੜਾ ਆਪਾਂ ਤਾਂ ਕਹਿੰਦੇ
ਇਹਦਾ ਮੇਮਣਾ
ਬਸ।
ਵਿਚਾਰਿਆਂ ਨੂੰ, ਬੰਦਾ ਗਾਂਹ ਨੂੰ ਵੀ ਕਹਿੰਦਾ ਠੀਕ ਆ ਯਾਰ।
ਕਿੱਧਰ ਗਿਆ ਜੀ?
ਹਾਂਜੀ ਹਾਂਜੀ।
ਗੱਡੀ ਚ ਆਈ ਸਾਲਾ ਦੋ ਫੁੱਟ ਵੀ ਟੱਪਿਆ ਦੋ ਵਾਰ ਉਹ।
ਗੱਡੀ ਦੇ ਵਿੱਚ ਹੈਗਾ।
ਹਾਂ,
ਚੱਲ ਨਿਬੜਿਆ।
ਜਦੋਂ ਚੀਜ਼ ਦੇਤੀ ਉਦੋਂ ਹੁੰਦਾ ਵੀ
ਜਾਂ ਕੱਢ ਦੇ ਬੱਚਾ
ਬਸ
ਮਹਾਰਾਜ, ਆਪਾਂ ਤਾਂ ਕਹਿੰਦੇ ਵਿਚਾਰਿਆਂ ਨੂੰ
ਮੈਨੂੰ ਨੀ
ਬਸ ਵਾਧਾ ਕਰੇ।
ਹੈ। ਹਾਂ, ਨਹੀਂ ਠੀਕ ਆ।
ਆ।
ਆ ਸਾਈ ਵਾਲਾ ਵਾਪ, ਸਾਈ ਵਾਲਾ ਵਾਪਸ ਆ ਗਿਆ ਜੀ।
ਗਿਣਾ ਨਾ ਵਿੱਚ ਬਾਬੂ ਵੀ ਟੈਨਸ਼ਨ ਲਓਗੇ ਕੋਈ ਗੱਲ ਨਹੀਂ। ਵਿੱਚੇ ਵਿੱਚੇ ਕਿ ਸਾਢੇ ਚੌਵੀ ਕਰਦਾ ਮੈਂ।
ਕਾਹ ਤੋਂ ਹੋ ਗਏ ਯਾਰ?
ਹਾਂਜੀ।
ਬਾ ਯਾਰ, ਉਹ ਵੀ ਗਿਣ ਦਿੰਦਾ
ਨਹੀਂ ਨਹੀਂ, ਗੱਲ ਕੋਈ ਉਹ
ਜਿਹੜੀ
ਮੈਂ ਗੱਲ।
ਕੋਈ ਟੈਨਸ਼ਨ ਨਹੀਂ ਕੋਈ।
ਜ਼ਬਾਨ ਹੋ ਗਈ ਉਹੀ ਰਹੂਗੀ। ਇਹੀ ਫਾਲਤੂ ਫੂਲਤੂ ਵਾਲਾ
ਬਸ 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 ਬਸ।
ਗੱਲ
ਕੰਮ ਸਾਨੂੰ ਹੈ ਨਹੀਂ ਵੀ ਗਿਣਤੀ ਚ ਵੱਧ ਆਈ ਤੇ ਉਹ ਘੱਟ ਆਈ, ਤੇਰੇ ਵਿੱਚੇ ਸਾਈ ਗਿਣਾਂਗੇ।
ਨਹੀਂ, ਇਹਦਾ ਇੱਕ ਹੈ, ਉਹ ਦੋ।
ਆ ਹੁਣ ਤੁਸੀਂ ਦੇਖ ਲਓ, ਸਾਰੇ ਕੰਮ ਬ- ਬੱਕਰੀਆਂ ਵਾਲੇ ਹੀ ਆ। ਇਹ ਬੱਕਰਾ ਜਿਹੜਾ ਤੇ ਉਹਦਾ ਕੀ ਫਰਕ ਹੈ?
ਸਾਡੇ।